ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਗੁਰੂ ਨਾਨਕ ਸਾਹਿਬ ਜੀ ਦੇ ਜੀਵਨ ਨਾਲ ਸੰਬੰਧਿਤ ਅੱਜ ਕੁਝ ਸਾਖੀਆਂ ਆਪ ਜੀ ਨਾਲ ਸਾਂਝੀਆਂ ਕਰਨ ਜਾ ਰਹੇ ਹਾਂ ਜੀ। ਸਮਾਂ ਪਾ ਕੇ ਗੁਰਦੇਵ ਜੀ ਦੇ ਘਰ ਦੋ ਸਾਹਿਬਜ਼ਾਦੇ ਪੈਦਾ ਹੋਏ। ਵੱਡਾ ਸਾਹਿਬਜ਼ਾਦਾ ਬਾਬਾ ਸ੍ਰੀ ਚੰਦ ਜੀ ਭਾਦਰੋਂ ਸੁਦੀ 9 1551 ਬਿਕਰਮੀ ਨੂੰ ਜਨਮ ਹੋਇਆ। ਉਹਨਾਂ ਉਦਾਸੀ ਮਤ ਚਲਾਇਆ ਤੇ 118 ਸਾਲ ਦੀ ਉਮਰ ਭੋਗ ਕੇ ਉਹ ਸਵਰਗ ਸਿਧਾਰ ਗਏ। ਦੂਸਰੇ ਸਾਹਿਬਜ਼ਾਦੇ ਲਖਮੀ ਦਾਸ ਦਾ ਜਨਮ 19 ਫੱਗਣ 1553 ਬਿਕਰਮੀ ਨੂੰ ਹੋਇਆ। ਸਿੱਖਾਂ ਵਿੱਚ ਪ੍ਰਸਿੱਧ ਘਰਾਣਾ ਬੇਦੀ ਸਾਹਿਬਜ਼ਾਦੇ ਉਹਨਾਂ ਦੀ ਅੰਸ਼ ਵਿੱਚੋਂ ਸਨ। ਆਪ ਜੀ ਦਾ ਦੇਹਾਂਤ 13 ਵਿਸਾਖ 1612 ਬਿਕਰਮੀ ਨੂੰ ਹੋਇਆ। ਗੁਰਦੇਵ ਲਗਭਗ 12 ਸਾਲ ਸੁਲਤਾਨਪੁਰ ਰਹੇ। ਇਸ ਸਮੇਂ ਵਿੱਚ ਗੁਰੂ ਜੀ ਨੇ ਬਹੁਤ ਬਾਣੀ ਰਚੀ। ਮਰਦਾਨਾ ਰਬਾਬ ਵਜਾਉਂਦਾ ਤੇ ਗੁਰਦੇਵ ਨਾਲ ਮਿਲ ਕੇ ਸ਼ਬਦ ਗਾਉਂਦੇ। ਬਹੁਤ ਸਾਰੇ ਸੰਤ ਫਕੀਰ ਗੁਰਦੇਵ ਕੋਲ ਕਈ-ਕਈ ਦਿਨ ਟਿਕੇ ਰਹਿੰਦੇ। ਕੁਝ ਸ਼ਰਧਾਵਾਨ ਹਜ਼ੂਰ ਨੂੰ ਆਪਣਾ ਗੁਰੂ ਵੀ ਮੰਨਣ ਲੱਗ ਪਏ ਸਨ। ਉਹਨਾਂ ਵਿੱਚੋਂ ਮਰਦਾਨਾ, ਮਨਸੁਖ ਤੇ ਭਗੀਰਥ ਵਧੇਰੇ ਨਿਕਟਵਰਤੀ ਸਨ। ਗੁਰਦੇਵ ਜੋ ਬਾਣੀ ਵਿਚਾਰਦੇ, ਸੇਵਕ ਗੁਰਮੁਖੀ ਅੱਖਰਾਂ ਵਿੱਚ ਲਿਖ ਲੈਂਦੇ। ਇਹ ਕੰਮ ਵਧੇਰੇ ਮਨਸੁਖ ਤੇ ਭਗੀਰਥ ਕਰਦੇ ਸਨ। ਸਹੀ ਅਰਥਾਂ ਵਿੱਚ ਗੁਰਦੇਵ ਆਪਣੇ ਆਪ ਨੂੰ ਹੁਣ ਤੱਕ ਉਹ ਮਹਾਨ ਕਾਰਜ ਵਾਸਤੇ ਤਿਆਰ ਕਰਦੇ ਰਹੇ, ਜਿਸ ਵਾਸਤੇ ਨਿਰੰਕਾਰ ਨੇ ਭੇਜਿਆ ਸੀ। ਹਜ਼ੂਰ ਚੋਖੇ ਤਕੜੇ ਵੇਈਂ ਨਦੀ ਤੇ ਇਸ਼ਨਾਨ ਕਰਨ ਜਾਂਦੇ ਤੇ ਘੰਟਿਆਂ ਬੱਧੀ ਇਕਾਂਤ ਵਿੱਚ ਸਮਾਧੀ ਲਾ ਕੇ ਭਜਨ ਕਰਦੇ ਰਹਿੰਦੇ। ਇੱਕ ਦਿਨ ਹਜ਼ੂਰ ਇਸ਼ਨਾਨ ਕਰਨ ਗਏ ਵਾਪਸ ਨਾ ਪਰਤੇ। ਚੋਖੀ ਉਡੀਕ ਪਿੱਛੋਂ ਘਰ ਦਾ ਟਹਿਲੀਆ ਘਾਟ ਉੱਤੇ ਗਿਆ। ਅੱਗੋਂ ਮਹਾਰਾਜ ਦੇ ਬਸਤਰ ਪਏ ਸਨ, ਪਰ ਹਜ਼ੂਰ ਆਪ ਕਿਤੇ ਨਜ਼ਰ ਨਾ ਆਏ। ਲੋਕਾਂ ਨੂੰ ਸ਼ੱਕ ਹੋ ਗਿਆ ਕਿ ਮਹਾਰਾਜ ਵੇਈਂ ਨਦੀ ਵਿੱਚ ਡੁੱਬ ਗਏ ਹਨ। ਸਾਰੀ ਨਦੀ ਟੋਭਿਆਂ ਨੇ ਭਾਲ ਮਾਰੀ, ਪਰ ਗੁਰਦੇਵ ਦੀ ਦੇਹ ਦਾ ਕੋਈ ਪਤਾ ਨਾ ਲੱਗਾ। ਇਹ ਘਟਨਾ ਲਖਮੀ ਦਾਸ ਦੇ ਜਨਮ ਤੋਂ ਕੁਝ ਮਹੀਨੇ ਪਿੱਛੋਂ ਦੀ ਹੈ। ਗੁਰਦੇਵ ਦੇ ਵਿਰੋਧੀਆਂ ਨੇ ਨਵਾਬ ਨੂੰ ਭੜਕਾਇਆ ਕਿ ਮੋਦੀਖਾਨੇ ਵਿੱਚ ਘਾਟਾ ਪੈ ਜਾਣ ਕਰਕੇ ਨਾਨਕ ਵੇਈਂ ਨਦੀ ਵਿੱਚ ਡੁੱਬ ਗਿਆ ਹੈ। ਨਵਾਬ ਨੇ ਜੈ ਰਾਮ ਨੂੰ ਬੁਲਾ ਕੇ ਹਿਸਾਬ ਕੀਤਾ ਤਾਂ ਗੁਰੂ ਜੀ ਦੇ 760 ਰੁਪਏ ਵਧੇ। ਜੈ ਰਾਮ ਦੀ ਇਹ ਚਿੰਤਾ ਤਾਂ ਦੂਰ ਹੋ ਗਈ, ਪਰ ਗੁਰੂ ਜੀ ਦਾ ਗਮ ਕਿਸੇ ਵੇਲੇ ਚੈਨ ਨਾ ਲੈਣ ਦਿੰਦਾ ਸੀ। ਤੀਸਰੇ ਦਿਨ ਅਚਨਚੇਤ ਗੁਰੂ ਜੀ ਨਦੀ ਦੇ ਘਾਟ ਉੱਤੇ ਦੇਖੇ ਗਏ। ਮਹਾਰਾਜ ਨੇ ਗਲ ਵਿੱਚ ਫਕੀਰਾਂ ਵਾਲੀ ਕਫਨੀ ਪਾਈ ਹੋਈ ਸੀ। ਗੁਰਦੇਵ ਲਾਗੇ ਮਸਾਣਾਂ ਵਿੱਚ ਜਾ ਬੈਠੇ। ਸ਼ਹਿਰ ਵਿੱਚ ਖੁਸ਼ੀ ਦੀ ਖ਼ਬਰ ਖਿੱਲਰ ਗਈ। ਬੇਬੇ ਨਾਨਕੀ, ਭਈਆ ਜੈ ਰਾਮ ਤੇ ਸਾਰਾ ਸ਼ਹਿਰ ਵੇਖਣ ਆਇਆ। ਮਹਾਰਾਜ ਨੇ ਇੱਥੇ ਮੂਲ ਮੰਤਰ ਉਚਾਰਿਆ। ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ। ਭਾਵ ਇੱਕ ਰਸ ਵਿਆਪਕ ਈਸ਼ਵਰ ਹੈ, ਉਸ ਦਾ ਨਾਮ ਸੱਤ ਹੈ। ਉਹ ਸ੍ਰਿਸ਼ਟੀ ਦਾ ਰਚਨਹਾਰਾ ਹੈ, ਉਹ ਭੈ ਤੋਂ ਰਹਿਤ ਹੈ, ਉਹ ਵੈਰ ਤੋਂ ਰਹਿਤ ਹੈ, ਉਸ ਦਾ ਸਰੂਪ ਕਾਲ ਤੋਂ ਰਹਿਤ ਹੈ। ਉਹ ਜੂਨਾਂ ਵਿੱਚ ਨਹੀਂ ਆਉਂਦਾ, ਉਸ ਦਾ ਪ੍ਰਕਾਸ਼ ਆਪਣੇ ਆਪ ਤੋਂ ਹੈ, ਉਹ ਸਤਿਗੁਰ ਦੀ ਕਿਰਪਾ ਨਾਲ ਮਿਲਦਾ ਹੈ। ਗੁਰਦੇਵ ਇੱਥੇ 3 ਮਹੀਨੇ ਬੈਠੇ ਰਹੇ। ਹਜ਼ੂਰ ਦੀ ਸੇਵਾ ਵਿੱਚ ਵਧੇਰੇ ਮਨਸੁਖ ਤੇ ਮਰਦਾਨਾ ਰਿਹਾ ਕਰਦੇ ਸਨ। ਕਦੇ ਰੰਗ ਵਿੱਚ ਆਏ ਗੁਰਦੇਵ ਬਾਣੀ ਉਚਾਰਦੇ ਤਾਂ ਮਨਸੁਖ ਕੋਲ ਬੈਠਾ ਲਿਖੀ ਜਾਂਦਾ।
ਮਨਸੁਖ ਲਾਹੌਰ ਦੇ ਰਹਿਣ ਵਾਲਾ ਉੱਘਾ ਵਪਾਰੀ ਸੀ। ਇੱਕ ਦਿਨ ਉਸ ਨੇ ਗੁਰਦੇਵ ਦੇ ਚਰਨ ਛੂਹ ਕੇ ਪੁੱਛਿਆ, "ਮਹਾਰਾਜ, ਮੈਂ ਸੰਗਲਾਦੀਪ ਜਾਣਾ ਹੈ, ਮੇਰੀ ਕਲਿਆਣ ਵਾਸਤੇ ਉਪਦੇਸ਼ ਦਿਓ।" ਹਜ਼ੂਰ ਨੇ ਅੰਮ੍ਰਿਤ ਭਰੇ ਨੇਤਰਾਂ ਨਾਲ ਉਸ ਵੱਲ ਤੱਕਦਿਆਂ ਕਿਹਾ, "ਪੁਰਖਾ, ਅੰਮ੍ਰਿਤ ਵੇਲੇ ਇਸ਼ਨਾਨ ਕਰਕੇ, ਤਿਹਾਵਲ ਦਾ ਪ੍ਰਸ਼ਾਦ ਬਣਾ ਕੇ, ਬਾਣੀ ਪੜ੍ਹ ਕੇ, ਅਰਦਾਸ ਕਰਕੇ ਵਰਤਾ ਦਿਆ ਕਰਨਾ। ਫਿਰ ਕਾਰ ਵਿਹਾਰ ਕਰਨਾ, ਸਭ ਕਾਰਜ ਰਾਸ ਹੋਣਗੇ। ਰਾਤ ਨੂੰ ਆਰਾਮ ਕਰਨ ਲੱਗਿਆਂ ਫਿਰ ਬਾਣੀ ਦਾ ਪਾਠ ਕਰਨਾ।" ਮਨਸੁਖ ਚਰਨ ਛੂਹ ਕੇ ਚਲਾ ਗਿਆ। ਪਿੱਛੇ ਭਗੀਰਥ ਤੇ ਮਰਦਾਨਾ ਰਹਿ ਗਏ। ਹਜ਼ੂਰ ਦਾ ਰੰਗ ਢੰਗ ਬਦਲਿਆ ਦੇਖ ਕੇ ਵਿਦਵਾਨ ਪੰਡਿਤ ਤੇ ਮੌਲਵੀ ਚਰਚਾ ਕਰਨ ਵਾਸਤੇ ਆਉਣ ਲੱਗ ਪਏ। ਹਰ ਇੱਕ ਗੁਰੂ ਜੀ ਨੂੰ ਆਪਣੇ ਮੱਤ ਦੀ ਵਡਿਆਈ ਦੱਸ ਕੇ ਆਪਣੇ ਵੱਲ ਪ੍ਰੇਰਿਤ ਕਰਨ ਦਾ ਯਤਨ ਕਰਦਾ। ਪੰਡਿਤ ਕਹਿੰਦੇ ਹਿੰਦੂ ਧਰਮ ਸ੍ਰੇਸ਼ਟ ਹੈ, ਮੌਲਵੀ ਕਹਿੰਦੇ ਇਸਲਾਮ ਖੁਦਾਈ ਮਜ਼ਹਬ ਹੈ। ਸਭ ਦੀ ਸੁਣ ਕੇ ਮਹਾਰਾਜ ਨੇ ਨਵਾਂ ਨਾਅਰਾ ਲਗਾਇਆ, ਨਾ ਹਿੰਦੂ, ਨਾ ਮੁਸਲਮਾਨ। ਦੋਹਾਂ ਧੜਿਆਂ ਨੇ ਇਸ ਨਾਅਰੇ ਨੂੰ ਆਪੋ ਆਪਣੇ ਧਰਮ ਦਾ ਨਿਰਾਦਰ ਸਮਝਿਆ। ਸ਼ਿਕਾਇਤ ਨਵਾਬ ਦੌਲਤ ਖਾਨ ਤੱਕ ਪਹੁੰਚ ਗਈ। ਨਵਾਬ ਨੇ ਬੜੀ ਨਿਮਰਤਾ ਨਾਲ ਹਜ਼ੂਰ ਨੂੰ ਬੁਲਾਵਾ ਭੇਜਿਆ। ਮਹਾਰਾਜ ਗਏ। ਲੋਕ ਵੇਖਣ ਵਾਸਤੇ ਇਕੱਠੇ ਹੋ ਗਏ। ਨਵਾਬ ਨੇ ਬੜੀ ਸਤਿਕਾਰ ਭਰੀ ਸੁਰ ਵਿੱਚ ਪੁੱਛਿਆ, "ਹੇ ਭਲੇ ਨਾਨਕ, ਤੇਰੇ ਨਵੇਂ ਨਾਅਰੇ ਦੀ ਬੜੀ ਚਰਚਾ ਹੈ। ਸੁਣਿਆ ਹੈ ਤੂੰ ਕਹਿੰਦਾ ਹੈ ਨਾ ਕੋਈ ਹਿੰਦੂ ਹੈ, ਨਾ ਮੁਸਲਮਾਨ।" "ਹੇ ਨਵਾਬ ਦੌਲਤ ਖਾਨ," ਗੁਰੂ ਜੀ ਨੇ ਪੂਰੇ ਸਵੈ ਭਰੋਸੇ ਨਾਲ ਕਿਹਾ, "ਜੋ ਅਸੀਂ ਵੇਖਦੇ ਹਾਂ ਤੇ ਸਮਝਦੇ ਹਾਂ, ਉਹ ਕਹਿੰਦੇ ਹਾਂ। ਸਾਡੀ ਨਜ਼ਰ ਵਿੱਚ ਨਾ ਕੋਈ ਹਿੰਦੂ ਹੈ ਤੇ ਨਾ ਮੁਸਲਮਾਨ, ਸਭ ਖੁਦਾ ਦੇ ਬੰਦੇ ਹਨ, ਇੱਕ ਰੂਪ, ਭਾਈ ਭਾਈ।" ਫਿਰ ਗੁਰਦੇਵ ਨੇ ਆਪਣੇ ਰੰਗ ਵਿੱਚ ਆ ਕੇ ਉਚਾਰਿਆ, "ਸਭਨਾ ਜੀਆਂ ਕਾ ਇਕ ਦਾਤਾ, ਸੋ ਮੈਂ ਬਿਸਰ ਨਾ ਜਾਈ।" ਪ੍ਰਗਟ ਹੋਣ ਤੋਂ ਉਸ ਵੇਲੇ ਤੱਕ ਦਾ ਗੁਰਦੇਵ ਦਾ ਇਤਿਹਾਸ ਲੋਕਾਂ ਦੇ ਸਾਹਮਣੇ ਸੀ। ਗੁਰਦੇਵ ਨੂੰ ਭਜਨੀਕ ਤੇ ਤਿਆਗੀ ਪੁਰਸ਼ ਸਮਝਿਆ ਜਾਂਦਾ ਸੀ। ਇਨਸਾਨੀਅਤ ਦੇ ਇਤਿਹਾਸ ਵਿੱਚ ਇਹ ਦੋਵੇਂ ਗੁਣ ਸਲਾਹਣਯੋਗ ਮੰਨੇ ਜਾਂਦੇ ਹਨ। ਗੁਰੂ ਜੀ ਦੇ ਮੁਖੋਂ ਮੂਲ ਮੰਤਰ ਤੇ ਇਸ ਨਵੇਂ ਨਾਅਰੇ ਦੀ ਵਿਆਖਿਆ ਸੁਣ ਕੇ ਸਰੋਤੇ ਬਹੁਤ ਪ੍ਰਭਾਵਿਤ ਹੋਏ। ਪਰ ਮੌਲਵੀ ਨੂੰ ਇੱਕ ਹੋਰ ਹੀ ਗੋਂਦ ਸੁੱਝੀ। ਉਸਨੇ ਮਨ ਵਿੱਚ ਭਾਵਾਂ ਉੱਤੇ ਮਿੱਠੀ ਬੋਲੀ ਦਾ ਪਰਦਾ ਪਾਉਂਦਿਆਂ ਕਿਹਾ, "ਹੇ ਨੇਕ ਇਨਸਾਨ ਨਾਨਕ, ਆਪ ਜੀ ਦੀ ਨਜ਼ਰ ਵਿੱਚ ਹਿੰਦੂ ਮੁਸਲਮਾਨ ਸਭ ਬਰਾਬਰ ਹਨ ਤੇ ਆਪ ਖੁਦਾ ਨੂੰ ਵਹੀਦਹੂ ਲਾਸ਼ਰੀਕ ਮੰਨਦੇ ਹਨ, ਤਾਂ ਫਿਰ ਸਾਡੇ ਨਾਲ ਮਿਲ ਕੇ ਖੁਦਾ ਦੀ ਨਮਾਜ਼ ਪੜ੍ਹਨ ਵਿੱਚ ਆਪ ਜੀ ਨੂੰ ਕੀ ਇਤਰਾਜ਼ ਹੋ ਸਕਦਾ ਹੈ?" "ਕੋਈ ਇਤਰਾਜ਼ ਨਹੀਂ ਹੈ, ਜੇ ਨਮਾਜ਼ ਇੱਕ ਖੁਦਾ ਦੀ ਹੈ ਤਾਂ," ਹਜ਼ੂਰ ਨੇ ਬੜੀ ਸ਼ਾਂਤ ਸੁਰ ਵਿੱਚ ਕਿਹਾ। "ਆਓ ਫਿਰ ਸਾਡੇ ਨਾਲ ਨਮਾਜ਼ ਵਿੱਚ ਸ਼ਾਮਲ ਹੋਵੋ।" ਮੌਲਵੀ ਨੇ ਸੋਚਿਆ, ਇਸ ਤਰ੍ਹਾਂ ਨਾਨਕ ਮੁਸਲਮਾਨ ਬਣ ਜਾਵੇਗਾ।
ਗੁਰਦੇਵ ਨੇ ਹਾਮੀ ਭਰ ਦਿੱਤੀ। ਨਵਾਬ ਤੇ ਮੌਲਵੀ ਗੁਰੂ ਜੀ ਨੂੰ ਮਸੀਤ ਵਿੱਚ ਲੈ ਗਏ। ਸਾਰੇ ਸ਼ਹਿਰ ਵਿੱਚ ਹਲਚਲ ਮੱਚ ਗਈ। ਨਮਾਜ਼ ਸ਼ੁਰੂ ਹੋਈ। ਮੌਲਵੀ ਦੇ ਪਿੱਛੇ ਨਵਾਬ ਤੇ ਬਾਕੀ ਮੁਸਲਮਾਨ ਨਮਾਜ਼ ਪੜ੍ਹਦੇ ਰਹੇ, ਪਰ ਗੁਰਦੇਵ ਉਸੇ ਤਰ੍ਹਾਂ ਅਡੋਲ ਖੜ੍ਹੇ ਰਹੇ। ਨਮਾਜ਼ ਤੋਂ ਵਿਹਲੇ ਹੋ ਕੇ ਨਵਾਬ ਨੇ ਪੁੱਛਿਆ, "ਹੇ ਨਾਨਕ, ਤੁਸਾਂ ਵਾਅਦਾ ਕਰਨ ਦੇ ਬਾਵਜੂਦ ਕਿਉਂ ਨਮਾਜ਼ ਨਹੀਂ ਪੜ੍ਹੀ?" "ਹੇ ਨਵਾਬ ਦੌਲਤ ਖਾਨ, ਤੁਹਾਡੇ ਨਾਲ ਖ਼ੁਦਾ ਦੀ ਨਮਾਜ਼ ਪੜ੍ਹਨ ਦਾ ਵਾਅਦਾ ਸੀ। ਸੱਚ ਕਹਿਣਾ, ਤੁਹਾਡਾ ਮਨ ਖ਼ੁਦਾ ਦੀ ਨਮਾਜ਼ ਵਿੱਚ ਸੀ ਜਾਂ ਕਿਤੇ ਹੋਰ ਹੀ ਭਟਕਦਾ ਰਿਹਾ?" ਗੁਰਦੇਵ ਨੇ ਸਿੱਧਾ ਨਵਾਬ ਦੀ ਨਜ਼ਰ ਨਾਲ ਨਜ਼ਰ ਮਿਲਾ ਕੇ ਕਿਹਾ। ਗੁਰਦੇਵ ਦੇ ਚਿਹਰੇ ਦਾ ਅਨੋਖਾ ਪ੍ਰਤਾਪ ਵੇਖ ਕੇ ਨਵਾਬ ਝੂਠ ਨਾ ਬੋਲ ਸਕਿਆ। ਸਿਰ ਝੁਕਾ ਕੇ ਨਵਾਬ ਨੇ ਕਿਹਾ, "ਸੱਚ ਕਹਿੰਦੇ ਹੋ ਵਲੀ ਨਾਨਕ, ਮੇਰਾ ਦਿਲ ਖ਼ੁਦਾ ਨਾਲ ਨਹੀਂ ਸੀ ਜੁੜਿਆ। ਮੈਂ ਕੰਧਾਰ ਵਿੱਚ ਘੋੜੇ ਖਰੀਦਣ ਵਾਸਤੇ ਸੋਚਦਾ ਰਿਹਾ ਸੀ। ਤਾਂ ਆਪ ਮੇਰੇ ਪਿੱਛੇ ਲੱਗ ਕੇ ਨਮਾਜ਼ ਪੜ੍ਹ ਲੈਂਦੇ।" ਮੌਲਵੀ ਨੇ ਜ਼ਰਾ ਧਮਕ ਕੇ ਕਿਹਾ, "ਮੌਲਵੀ ਜੀ, ਧਾਰਮਿਕ ਬੰਦਿਆਂ ਨੂੰ ਝੂਠ ਸ਼ੋਭਾ ਨਹੀਂ ਦਿੰਦਾ। ਤੁਹਾਡਾ ਚਿਹਰਾ ਦੱਸਦਾ ਹੈ ਕਿ ਤੁਹਾਡਾ ਦਿਲ ਵੀ ਖ਼ੁਦਾ ਵਿੱਚ ਨਹੀਂ ਸੀ।" ਗੁਰਦੇਵ ਦੀ ਸੱਚਾਈ ਨੇ ਮੌਲਵੀ ਨੂੰ ਸਿਰ ਤੋਂ ਪੈਰਾਂ ਤੱਕ ਝੰਜੋੜ ਕੇ ਰੱਖ ਦਿੱਤਾ। "ਮੌਲਵੀ ਜੀ, ਬਾਬਾ ਨਾਨਕ ਅੱਲਾਹ ਦੇ ਕਮਾਲ ਵਲੀ ਹਨ, ਇਹਨਾਂ ਅੱਗੇ ਝੂਠ ਨਾ ਕਹਿਣਾ।" ਕੋਲੋਂ ਨਵਾਬ ਨੇ ਵੀ ਸੱਚ ਕਹਿਣ ਦੀ ਪ੍ਰੇਰਨਾ ਦਿੱਤੀ। 2 ਮਿੰਟ ਸਿਰ ਝੁਕਾਉਣ ਪਿੱਛੋਂ ਮੌਲਵੀ ਨੇ ਪ੍ਰਵਾਨ ਕੀਤਾ, "ਵਲੀ ਨਾਨਕ, ਸੱਚ ਕਹਿੰਦੇ ਹੋ, ਮੇਰਾ ਮਨ ਘਰ ਵਿੱਚ ਨਵ ਜਨਮੀ ਵਛੇਰੀ ਵੱਲ ਚਲਾ ਗਿਆ ਸੀ, ਕਿਤੇ ਉਹ ਟੋਏ ਵਿੱਚ ਨਾ ਡਿੱਗ ਪਵੇ। ਖ਼ੁਦਾ ਵਿੱਚ ਮਨ ਲਾਉਣਾ ਔਖਾ ਹੈ, ਫਿਰ ਵੀ ਨਮਾਜ਼ ਜ਼ਰੂਰ ਪੜ੍ਹਨੀ ਚਾਹੀਦੀ ਹੈ।" "ਮੌਲਵੀ ਜੀ, ਸੱਚੇ ਖ਼ੁਦਾ ਦੀ ਨਮਾਜ਼ ਤਾਂ ਅਮਲ ਦੁਆਰਾ ਪੜ੍ਹੀ ਜਾਂਦੀ ਹੈ।" ਗੁਰਦੇਵ ਨੇ ਹੇਠ ਲਿਖਿਆਂ ਸ਼ਬਦਾਂ ਵਿੱਚ ਉਚਾਰਿਆ। ਪੰਜ ਨਿਵਾਜਾਂ ਵਕਤ ਪੰਜ, ਪੰਜਾਂ ਪੰਜੇ ਨਾਉ, ਪਹਿਲਾ ਸੱਚ ਹਲਾਲ ਦੋਇ, ਤੀਜਾ ਖੈਰ ਖੁਦਾਏ, ਚੌਥੀ ਨੀਅਤ ਰਾਸ ਮਨ, ਪੰਜਵੀਂ ਸਿਫਤ ਸਨਾਏ, ਕਰਨੀ ਕਲਮਾ ਆਖ ਕੈ, ਤਾਂ ਮੁਸਲਮਾਨ ਸਦਾਏ, ਨਾਨਕ ਜੇਤੇ ਕੂੜਿਆਰ, ਕੂੜੈ ਕੂੜੀ ਪਾਏ। ਨਵਾਬ, ਮੌਲਵੀ ਤੇ ਹੋਰ ਨੇਕ ਮੁਸਲਮਾਨਾਂ ਨੇ ਸਿਰ ਝੁਕਾ ਕੇ ਕਿਹਾ, "ਬਾਬਾ ਨਾਨਕ ਖ਼ੁਦਾ ਨੂੰ ਪਹੁੰਚਿਆ ਹੋਇਆ ਹੈ।" ਗੁਰਦੇਵ ਫਿਰ ਆਪਣੇ ਅਸਥਾਨ ਤੇ ਜਾ ਬੈਠੇ। ਗੁਰਦੇਵ ਦੇ ਫ਼ਕੀਰੀ ਬਾਣਾ ਧਾਰਨ ਕਰ ਲੈਣ ਦੀਆਂ ਖ਼ਬਰਾਂ ਸਾਰੇ ਪਾਸੇ ਖਿੱਲਰ ਗਈਆਂ ਸਨ। ਮਹਿਤਾ ਕਾਲੂ ਜੀ ਤੇ ਮਾਤਾ ਤ੍ਰਿਪਤਾ ਜੀ ਤੇ ਹੋਰ ਸਾਕ ਸੰਬੰਧੀ ਵੀ ਸੁਲਤਾਨਪੁਰ ਪੁੱਜੇ। ਦੂਸਰੇ ਪਾਸੇ ਮਾਤਾ ਸੁਲੱਖਣੀ ਜੀ ਦੇ ਮਾਤਾ-ਪਿਤਾ ਵੀ ਆ ਗਏ ਸਨ। ਸਭ ਨੇ ਮਿਲ ਕੇ ਗੁਰਦੇਵ ਨੂੰ ਸਮਝਾਉਣ ਦਾ ਯਤਨ ਕੀਤਾ, ਪਰ ਆਪ ਫ਼ਕੀਰੀ ਬਾਣਾ ਤਿਆਗ ਕੇ ਆਪਣੀ ਘਰ ਗ੍ਰਹਿਸਤੀ ਸੰਭਾਲਣ। ਹਜ਼ੂਰ ਨੇ ਸਭ ਦੀਆਂ ਸੁਣ ਕੇ ਬੜੇ ਧੀਰਜ ਨਾਲ ਕਿਹਾ, "ਤੁਹਾਡੇ ਵਿਚਾਰਾਂ ਅਨੁਸਾਰ ਤੁਹਾਡੀ ਰਾਏ ਠੀਕ ਹੈ। ਪਰ ਸਾਨੂੰ ਨਿਰੰਕਾਰ ਨੇ ਜਿਸ ਕਾਰਜ ਵਾਸਤੇ ਭੇਜਿਆ ਹੈ, ਅਸੀਂ ਉਸ ਤੋਂ ਮੂੰਹ ਨਹੀਂ ਮੋੜ ਸਕਦੇ। ਸਾਡੇ ਵੱਸ ਕੁਝ ਨਹੀਂ ਹੈ। ਮੈਂ ਤਾਂ ਉਸ ਅਕਾਲ ਪੁਰਖ ਦਾ ਬੰਦਾ ਹਾਂ, ਉਸ ਦਾ ਭੇਜਿਆ ਆਇਆ ਹਾਂ। ਉਸ ਦੇ ਹੁਕਮ ਅੰਦਰ ਵਿਚਰਨਾ ਹੈ, ਮੇਰਾ ਫ਼ਰਜ਼ ਹੈ ਹੁਕਮ ਰਜ਼ਾਈ ਚੱਲਣਾ। ਨਿਰਭਉ ਦਾ ਹੁਕਮ ਆ ਗਿਆ ਹੈ। ਅਸੀਂ ਉਸ ਦੇ ਨਾਮ ਦਾ ਪ੍ਰਚਾਰ ਕਰਨ ਵਾਸਤੇ ਸੰਸਾਰ ਯਾਤਰਾ ਲਈ ਚੱਲਣ ਵਾਲੇ ਹਾਂ। ਚੰਗਾ ਹੋਇਆ ਆਪ ਸਭ ਮਿਲ ਪਏ।
ਹਜ਼ੂਰ ਦੇ ਤੁਰਨ ਦਾ ਦਿਨ ਆ ਗਿਆ। ਸਾਰਾ ਪਰਿਵਾਰ ਮਹਾਰਾਜ ਨੂੰ ਵਿਦਾ ਕਰਨ ਵਾਸਤੇ ਆ ਜੁੜਿਆ। ਗੁਰਦੇਵ ਨੇ ਸਭ ਨੂੰ ਧੀਰਜ ਦਿੰਦਿਆਂ ਕਿਹਾ, ਅਸੀਂ ਨਿਰੰਕਾਰ ਦਾ ਹੁਕਮ ਮੰਨ ਕੇ ਜਾ ਰਹੇ ਹਾਂ। ਉਸ ਦਾ ਹੁਕਮ ਹੋਵੇਗਾ ਤਾਂ ਫਿਰ ਤੁਹਾਡੇ ਕੋਲ ਆ ਜਾਵਾਂਗੇ। ਤੁਸਾਂ ਵੀ ਉਸ ਦੇ ਹੁਕਮ ਵਿੱਚ ਰਾਜ਼ੀ ਰਹਿਣਾ। ਨਵਾਬ ਕੋਲ ਜੋ ਸਾਡੀ ਰਕਮ ਜਮ੍ਹਾਂ ਹੈ, ਉਸ ਵਿੱਚੋਂ ਅੱਧੀ ਸੁਲੱਖਣੀ ਜੀ ਨੂੰ ਮਿਲ ਜਾਵੇਗੀ ਤੇ ਅੱਧੀ ਹੋਰ ਲੋੜਵੰਦਾਂ ਵਿੱਚ ਵੰਡ ਦਿੱਤੀ ਜਾਵੇਗੀ। ਸ੍ਰੀ ਚੰਦ ਬੇਬੇ ਨਾਨਕੀ ਜੀ ਕੋਲ ਰਹੇਗਾ ਤੇ ਲਖਮੀ ਦਾਸ ਸੁਲੱਖਣੀ ਜੀ ਨਾਲ। ਸਭ ਦਾ ਰਾਖਾ ਅਕਾਲ ਪੁਰਖ ਹੈ, ਚਿੰਤਾ ਨਹੀਂ ਕਰਨੀ। ਨਗਰੋਂ ਬਾਹਰ ਤੱਕ ਸਾਰਾ ਪਰਿਵਾਰ ਗੁਰਦੇਵ ਨੂੰ ਵਿਦਾ ਕਰਨ ਗਿਆ। ਹਜ਼ੂਰ ਦੇ ਨਾਲ ਜਾਣ ਵਾਸਤੇ ਮਰਦਾਨਾ ਸਾਥੀ ਬਣਿਆ। ਸਤਿਨਾਮ ਜਪਦੇ ਤੇ ਜਪਾਉਂਦੇ ਗੁਰਦੇਵ ਚਲੇ ਗਏ। ਪਿੱਛੇ ਸਾਰੇ ਪਰਿਵਾਰ ਵਿੱਚ ਦੁਨਿਆਵੀ ਉਦਾਸੀ ਛਾ ਗਈ। ਮਾਤਾ ਸੁਲੱਖਣੀ ਜੀ ਲਖਮੀ ਦਾਸ ਨੂੰ ਨਾਲ ਲੈ ਕੇ ਪੇਕੇ ਚਲੀ ਗਈ। ਸ੍ਰੀ ਚੰਦ ਬੇਬੇ ਨਾਨਕੀ ਜੀ ਕੋਲ ਸੁਲਤਾਨਪੁਰ ਰਹਿਣ ਲੱਗ ਪਏ। ਇਹ ਘਟਨਾ 1554 ਬਿਕਰਮੀ ਦੀ ਹੈ। ਧੰਨਵਾਦ ਜੀ।